ਜੀ।
ਆਸਟ੍ਰੇਲੀਆ ਵਾਲੇ ਇੱਕ ਖਿਡਾਰੀ ਦਾ ਵੀ ਕੋਈ ਮਸਲਾ ਪਿਆ ਹੋਇਆ ਜੀ, ਉਹਨੂੰ ਪਹਿਲਾਂ ਅਰੈਸਟ ਕੀਤਾ ਗਿਆ, ਕੀ ਮਸਲਾ ਪਿਆ ਜੀ?
ਉਹ ਦੇਖੋ, ਉੱਥੇ ਕੋਈ ਨਸ਼ਾ ਨੁਸ਼ਾ ਖਰੀਦਦਾ ਫਿਰਦਾ ਸੀਗਾ ਉੱਥੇ, ਕੋਈ ਮਤਲਬ ਕਿ ਕੋਈ ਇਮਾਰਤ ਸੀਗੀ ਉੱਥੇ, ਪਤਾ ਨਹੀਂ ਉਹ ਕੋਈ ਤੋੜ ਤਾੜ ਲੱਗੀ ਸੂ ਕਿ ਜਾਂ ਉੱਦਾਂ ਹੀ ਜਲੂਣ ਉੱਠੀ ਕਿ ਚਲੋ ਅੱਜ ਫਨ ਸ਼ਨ ਕਰੀਏ, ਉਹ ਉੱਥੇ ਗਿਆ ਚਲਾ।
ਜੀ। ਹੂੰ। ਬਾਹਰ ਆਏ ਆ ਤੇ।
ਹਾਕੀ, ਉਹ ਵੀ ਹਾਕੀ ਖਿਡਾਰੀ ਆ, ਤੇ ਉੱਥੇ ਉਹਨਾਂ ਨੇ ਫੜ ਲਿਆ ਫੜ ਲਿਆ ਜਿਹੜਾ ਉਹਨਾਂ ਦਾ ਪ੍ਰੋਸੀਕਿਊਟਰ ਡਿਪਾਰਟਮੈਂਟ ਆ ਉਹਨਾਂ ਨੇ, ਹਾਲਾਂਕਿ ਨਾਂ ਤੇ ਜਨਤਕ ਨਹੀਂ ਕੀਤਾ, ਪਰ ਰੌਲਾ ਪੈ ਗਿਆ ਕਿ craig ਹੈ, ਮੈਨਸ ਹਾਕੀ ਟੀਮ ਦਾ ਮੈਂਬਰ ਆ, ਤੇ ਇਹ ਹੁਣ ਆਪਣੇ ਆਪ ਦੇ ਵਿੱਚ ਜੇ ਦੇਖੀਏ ਆਸੀਜ਼ ਵਾਸਤੇ ਇੱਕ ਸ਼ਰਮਿੰਦਗੀ ਦਾ ਸਬੱਬ ਬਣ ਗਈ, ਕਿਉਂਕਿ ਇਸ ਤਰ੍ਹਾਂ ਹੀ ਆ ਨਾ, ਮੰਨ ਲਓ ਜੇ ਆਪਣਾ ਇੰਡੀਅਨ, ਹੁਣ ਆਪਾਂ ਕਹਿ ਹੀ ਰਹੇ ਹਾਂ ਕਿ ਕੁੜੀ ਨੇ ਬੇਵਕੂਫੀ ਕੀਤੀ, ਇਹ ਬਦਨਾਮੀ ਹੁੰਦੀ ਹੈ ਕਿ ਆਪਦੀ ਜਗ੍ਹਾ ਤੁਸੀਂ ਆਪਦਾ ਆਇਡੈਂਟੀ ਕਾਰਡ ਆਪ, ਹੁਣ ਭੈਣ ਭਰਾ ਨਾਲ ਕਈ ਵਾਰ ਆਪਣੀ ਸ਼ਕਲੋਂ ਸੂਰਤ ਰਲਦੀ ਹੁੰਦੀ ਹੈ, ਉਹਨੂੰ ਭੇਜ ਦਿਓ ਤੇ ਇਹ ਤੁਹਾਡੀ ਬੇਵਕੂਫੀ ਆ।
ਜੀ। ਹੂੰ। ਜੀ। ਹੂੰ। ਜੀ ਜੀ। ਹੂੰ। ਜੀ। ਹੂੰ ਹੂੰ। ਬਿਲਕੁਲ। ਹੂੰ। ਜੀ ਜੀ। ਹੂੰ।
ਸੋ ਉਹਨੇ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੇਵਕੂਫੀ ਨਹੀਂ, ਗੁਨਾਹ ਹੀ ਕੀਤਾ, cocaine ਖਰੀਦਣ ਚਲਾ ਗਿਆ, cocaine ਖਰੀਦਣ ਚਲਾ ਗਿਆ।
ਜੀ। ਜੀ ਜੀ।
ਉਹ ਜਿਹੜਾ ਵੇਚਣ ਵਾਲਾ ਸੀ ਉਹ ਵੀ ਛੋਟੀ ਉਮਰ ਦਾ ਸੀ, ਉਹਨਾਂ ਨੇ ਘੇਰ ਲਿਆ, ਬਸ ਹੁਣ ਪੈ ਗਿਆ ਸਿਆਪਾ।
ਹੂੰ।
ਤੇ ਹੋ ਸਕਦਾ ਕਿ ਇੱਥੋਂ ਤੇ ਬਚ ਜਾਵੇ ਚਲੋ, ਕਿਉਂਕਿ ਤੁਹਾਨੂੰ ਪਤਾ ਬੜਾ ਵੱਡਾ ਖੇਡ ਮੇਲਾ ਹੁੰਦਾ, ਇਹ ਤੇ ਸ਼ਾਇਦ ਕੋਈ ਰਿਆਇਤ ਕਰ ਦੇਣ, ਉੱਥੇ ਤੇ ਹੋ ਸਕਦਾ ਬੈਨ ਲਾ ਦੇਣ।
ਬਿਲਕੁਲ। ਹੂੰ ਜੀ, ਬਿਲਕੁਲ ਬਿਲਕੁਲ।
ਇਹਨਾਂ ਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਦਾ ਬੜਾ ਗੌਰ ਕੀਤਾ ਜਾਂਦਾ ਕਿ ਕੋਈ ਬੰਦਾ ਸਾਡੇ ਦੇਸ਼ ਦੀ ਜਾ ਕੇ ਬਦਨਾਮੀ ਦਾ ਸਬੱਬ ਨਾ ਬਣੇ।
ਹੂੰ ਹੂੰ ਜੀ ਜੀ ਜੀ।
ਇੱਦਾਂ ਵੈਸੇ ਬਹੁਤ ਵਾਰੀ ਹੋਇਆ। ਸ਼ੇਨ ਵਾਰਨ ਇਹਨਾਂ ਦਾ ਸੀਗਾ, ਉਹ ਵੀ ਪੰਗੇ ਲਈ ਰੱਖਦਾ ਸੀ।
ਹਾਂ ਸਹੀ, ਉਹ ਵੀ ਚਰਚਾ 'ਚ ਰਹਿੰਦਾ ਸੀ।
ਗੇਲ ਇੱਕ ਵਾਰੀ ਫੜਿਆ ਗਿਆ ਸੀਗਾ, ਗੇਲ ਤੇ ਰੌਲਾ ਪੈ ਗਿਆ ਸੀਗਾ ਕਿ ਉਹ ਮਾਲਸ਼ ਮੂਲਸ਼ ਕਰਾਉਂਦਾ ਪੁੱਠੇ ਕੰਮ ਨੂੰ ਪੈ ਗਿਆ।
ਹੂੰ।
ਮਤਲਬ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਕਿੱਸੇ ਮਿਲ ਜਾਣਗੇ, ਫੁੱਟਬਾਲਰਾਂ ਦੇ ਵੀ ਮਿਲ ਜਾਂਦੇ ਆ, ਬਹੁਤ ਸਾਰੇ ਬਹੁਤ ਸਾਰੇ ਕਿੱਸੇ ਮਿਲ ਜਾਂਦੇ ਇੱਦਾਂ ਦੇ।
ਜੀ।